ਹਾਏ ਮੇਰਾ ਭਾਈ ਛੋਟਾ, ਹਾਏ ਵੀਰਾ, ਹਾਏ ਕੋਈ ਸਾਡਾ ਜਿਉ।
ਤੁਹਾਡਾ ਜੀ?
ਮੇਰਾ ਨਾਮ ਰਾਜਵਿੰਦਰ ਸਿੰਘ ਜੀ।
ਅੱਛਾ, ਇਹ ਜਰਾ ਡੈਥ ਹੋਈ ਇਹਦੀ ਕੀ?
ਇਹ ਮੇਰਾ ਭਰਾ ਸੀਗਾ ਜੀ।
ਕੀ ਨਾਮ ਸੀ ਇਹਨਾਂ ਦਾ?
ਇਹਦਾ ਨਾਮ ਪਰਮਜੀਤ ਸਿੰਘ ਜੀਤ ਸੀਗਾ ਜੀ, kabaddi ਜੀਤ ਦੇ ਨਾਂ ਨਾਲ ਜਾਣਦੇ ਸੀ।
ਅੱਛਾ, ਕੀ ਹੋਇਆ ਇਹਨਾਂ ਨੂੰ?
ਇਹਨਾਂ ਨੂੰ ਇਨਫੈਕਸ਼ਨ ਹੋ ਗਈ।
ਅੱਛਾ।
ਹਾਂਜੀ।
ਕਿੰਨੇ ਚਿਰ ਤੋਂ ਸੀ?
ਇਹ 2-3 ਦਿਨ ਰਹੀ ਹੈ।
ਕਿੰਨੇ ਬੱਚੇ ਇਹਨਾਂ ਨੂੰ?
ਦੋ ਬੱਚੇ ਹੈ ਜੀ, ਇੱਕ ਗੁੱਡੀ ਤੇ ਇੱਕ ਮੁੰਡਾ ਜੀ।
ਤੇ ਭੈਣਾਂ ਭੈਣਾਂ?
ਭੈਣਾਂ ਚਾਰ ਹੈ ਜੀ।
ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਸਤੀਸ਼ ਸਰਪੰਚ ਹੈ ਬਾਈ। ਮੈਂ ਵੀ ਬਹੁਤ ਟਾਈਮ ਤੋਂ kabaddi ਨਾਲ ਜੁੜਿਆ ਹੋਇਆ ਤੇ ਬਾਈ ਜੀਤ ਕੋਟਲੀ ਬਹੁਤ ਹੀ ਇੱਕ ਗਰੀਬ ਘਰ ਨੂੰ ਬਿਲੋਂਗ ਕਰਦਾ ਸੀ। ਚਾਰ ਭੈਣਾਂ ਦਾ ਇਕੱਲਾ ਭਰਾ ਸੀ ਬਾਈ। ਛੋਟੇ ਛੋਟੇ ਦੋ ਬੱਚੇ ਨੇ ਬਾਈ, ਇੱਕ ਗੁੜੀ ਹੈ, ਇੱਕ ਮੁੰਡਾ ਹੈ ਬਾਈ, ਤੇ ਇੱਕ ਜਮੀ ਹੀ ਮੀਡੀਅਮ ਫੈਮਿਲੀ ਨਾਲ ਸੰਬੰਧ ਰੱਖਦਾ ਸੀ। ਪਰਮਾਤਮਾ ਕਰੇ ਇਹੋ ਜਿਹੀ ਦਰਦ ਦੀ ਘੜੀ 'ਚ ਆਪਾਂ ਨੂੰ ਸਾਰੇ kabaddi ਵਾਲਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿੰਨਾ ਵੀ ਹੋ ਸਕੇ ਭਾਈ ਦੀ ਗੁੜੀਆ ਕਣੀ ਦੇਖ ਕੇ ਜਾਂ ਉਹਦੇ ਬੱਚਿਆਂ ਕਣੀ ਦੇਖ ਕੇ ਵੀ ਉਹਦੀ ਚੰਗੀ ਪਰਵਰਿਸ਼ ਹੋ ਜੇ, ਉਹਦਾ ਸਾਥ ਦਿਓ ਬਈ ਸਾਰੇ kabaddi ਵਾਲੇ। ਅੱਜ ਤੱਕ kabaddi ਵਾਲੇ ਜਿੰਨੇ ਵੀ ਆਪਾਂ ਦਰਸ਼ਕਾਂ ਜਾਂ ਪ੍ਰਮੋਟਰ ਨੇ ਜਾਂ ਖਿਡਾਰੀਆਂ, ਸਭ ਨੇ ਬਈ kabaddi ਵਾਲਿਆਂ ਨੇ ਮਦਦ ਕਰੀ ਹੈ। ਮੇਰੀ ਇੱਕ ਹੀ ਬੇਨਤੀ ਹੈ kabaddi ਜਗਤ ਨੂੰ, ਸਾਰੇ kabaddi ਵਾਲਿਆਂ ਨੂੰ, ਵੀ ਜਿੰਨਾ ਵੀ ਹੋ ਸਕੇ ਕਿਸੇ ਦਾ ਵੱਧ ਤੋਂ ਵੱਧ ਬਾਈ ਦੀ ਹੈਲਪ ਕਰੋ ਬਾਈ ਜ਼ਰੂਰ। ਧੰਨਵਾਦ।
ਨਾਮ ਹੈ?
ਰਾਜ ਸਿੰਘ ਹੈ ਜੀ। ਰਿਸ਼ਤੇ 'ਚ ਮੇਰਾ ਭਾਣਜਾ ਲੱਗਦਾ ਸੀ ਔਰ kabaddi ਜਗਤ ਦਾ ਇੱਕ ਧਰੂ ਤਾਰਾ ਸੀਗਾ, ਜਿਹੜਾ ਕਿ ਅੱਜ ਟੁੱਟ ਕੇ ਬਿਖਰ ਗਿਆ ਤੇ ਸਾਨੂੰ ਸਾਰਿਆਂ ਨੂੰ ਜਿਹੜਾ ਹੈ ਉਹ ਇਕੱਲਿਆਂ ਛੱਡ ਗਿਆ ਔਰ ਇੱਕ kabaddi ਜਗਤ ਨੂੰ ਇੱਕ ਬਹੁਤ ਵੱਡਾ ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ ਤੇ ਜਿਹੜਾ ਕਿ ਘਾਟਾ ਕਦੇ ਵੀ ਪੂਰਾ ਨਹੀਂ ਹੋਣਾ। ਤੇ ਪਿੰਡ ਦਾ ਨਾਂ ਜਿਹੜਾ ਹੈ ਇਸ ਨੇ ਕੋਟਲੀ ਪਿੰਡ ਜਿਹੜਾ ਹੈ ਪੂਰੇ ਵਰਲਡ ਦੇ ਵਿੱਚ, ਕਿਉਂਕਿ ਵਿਦੇਸ਼ਾਂ 'ਚ ਵੀ ਖੇਡ ਕੇ ਆਇਆ ਹੈ। 3-4 ਦਿਨ ਪਹਿਲਾਂ ਭਾਈ ਬਖਤੌਰ ਵੀ ਇਸ ਨੇ ਮੈਚ ਖੇਡਿਆ ਹੈਗਾ, ਉਸ ਤੋਂ ਬਾਅਦ ਆ ਕੇ ਬਿਮਾਰ ਹੋਇਆ। ਬਸ 2-3 ਦਿਨ ਜਿਹੜਾ ਹੈ ਇਨਫੈਕਸ਼ਨ ਜਿਹੜੀ ਹੈ ਉਹ ਜ਼ਿਆਦਾ ਫੇਫੜਿਆਂ ਨੂੰ ਤੇ ਕਿਡਨੀਆਂ ਨੂੰ ਜਿਹੜਾ ਹੈ ਡੈਮੇਜ ਕਰ ਗਈ ਔਰ ਰਿਕਵਰ ਨਹੀਂ ਕਰ ਸਕਿਆ। ਦਲੇਰ ਬਹੁਤ ਸੀਗਾ ਤੇ ਇਸ ਕਰਕੇ ਅੱਜ ਸਾਰੇ ਹੀ ਦੂਰੋਂ ਨੇੜਿਓਂ ਜਿੰਨੇ ਵੀ kabaddi ਨਾਲ ਜੁੜੀਆਂ ਹੋਈਆਂ ਹਸਤੀਆਂ ਪਹੁੰਚੀਆਂ ਨੇ, ਦੋਸਤ ਮਿੱਤਰ ਰਿਸ਼ਤੇਦਾਰ ਪਹੁੰਚੇ ਨੇ ਸਾਰੇ ਇਸ ਗਮ ਦੀ ਘੜੀ ਦੇ ਵਿੱਚ, ਕਿਉਂਕਿ ਚਾਰ ਭੈਣਾਂ ਦਾ ਇਕੱਲਾ ਭਰਾ ਸੀ। ਔਰ ਪਹਿਲਾਂ ਸਾਡੀ ਭੈਣ ਜੀ ਕਾਫੀ ਸਾਲ ਪਹਿਲਾਂ ਜਿਹੜਾ ਹੈ ਉਦੋਂ ਛੋਟਾ ਹੀ ਸੀ ਇਹ, ਜਦੋਂ ਉਹਨਾਂ ਦੀ ਡੈਥ ਹੋ ਗਈ ਸੀ। ਹਲੇ ਉਹਨਾਂ ਦਾ ਹੀ ਘਾਟਾ ਸਦਮਾ ਬਰਦਾਸ਼ਤ ਨਹੀਂ ਹੋਇਆ ਸੀ ਸਾਥੋਂ ਕਿ ਪਰਮਾਤਮਾ ਨੇ ਸਾਡੇ ਨਾਲ ਆਹ ਭਾਣਾ ਵਰਤਾ ਦਿੱਤਾ। ਪਰਮਾਤਮਾ ਪਰਿਵਾਰ ਨੂੰ, ਸਾਨੂੰ ਸਾਰਿਆਂ ਨੂੰ ਸ਼ਕਤੀ ਦੇਵੇ ਕਿ ਪਰਿਵਾਰ ਦੇ ਨਾਲ ਅਸੀਂ ਖੜ੍ਹ ਸਕੀਏ।